ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਜੀ ਅੱਜ ਦੀ ਨਵੀਂ ਵੀਡੀਓ 'ਚ। ਅੱਜ ਆਪਾਂ ਵੀਡੀਓ ਬਣਾਉਣੀ ਹੈ ਦੁਨੀਆਦਾਰੀ ਬਾਰੇ, ਦੁਨੀਆਦਾਰੀ 'ਚ ਕੀ ਚੱਲ ਰਿਹਾ ਹੈ। ਅੱਜ ਮੈਂ ਬੈਠੀ ਬੈਠੀ ਨੇ ਇੱਕ ਖਬਰ ਦੇਖੀ ਸੋਸ਼ਲ ਮੀਡੀਆ ਤੇ। ਇੱਕ 80 ਸਾਲ ਦੀ ਮਾਤਾ, ਉਸ ਮਾਤਾ ਦੇ ਪੋਤੇ ਦੋਨੋਂ ਜੁਦੇ ਨੇ, ਆਪਣੇ ਮਾਂ-ਬਾਪ ਤੋਂ ਵੱਖ ਰਹਿੰਦੇ ਨੇ ਮਾਤਾ ਦੇ ਪੋਤੇ। ਮਾਤਾ ਰਹਿੰਦੀ ਹੈ ਆਪਣੇ ਬੇਟੇ ਤੇ ਨੂੰਹ ਨਾਲ, ਤੇ ਬੇਟਾ ਚਲੇ ਜਾਂਦਾ ਹੈ ਕੰਮ ਤੇ। ਔਰ ਜਿਹੜੀ ਨੂੰਹ ਹੈ ਮਾਤਾ ਦੀ, ਜਿਹੜੀ 80 ਸਾਲ ਦੀ ਬਜ਼ੁਰਗ ਹੈ, ਉਹਦੀ ਨੂੰਹ ਘਰ ਹੁੰਦੀ ਹੈ। ਜਦੋਂ ਮਾਤਾ ਨੂੰ ਨਲ੍ਹਾਉਣਾ ਹੈ, ਰੋਟੀ ਪਾਣੀ ਦੇਣਾ ਹੈ, ਤੇ ਜਦੋਂ ਕੋਈ ਵੀ ਉਹਦੀ ਕਿਸੇ ਤਰ੍ਹਾਂ ਦੀ ਵੀ ਕੇਅਰ ਕਰਨੀ ਆ, ਉਹਨੇ ਕੁੱਟਣਾ ਬਹੁਤ ਹੈ ਮਾਤਾ ਨੂੰ। ਜੇ ਮਾਤਾ ਨੇ ਉਹ ਤੋਂ ਕੁਛ ਮੰਗ ਲਿਆ, ਕੋਈ ਰੋਟੀ ਪਾਣੀ ਕੁਛ ਵੀ, ਬਹੁਤ ਕੁੱਟਦੀ ਹੈ ਕਹਿੰਦੇ, ਪਾਇਪ ਨਾਲ ਕੁੱਟਦੀ ਹੈ, ਲੋਹੇ ਦੇ ਪਾਇਪ ਨਾਲ। ਉਹਦੀ ਕਿਸੇ ਗਵਾਂਢੀ ਨੇ ਵੀਡੀਓ ਬਣਾ ਲਈ ਚੋਰੀ ਤੋਂ। ਦੇਖੀ ਗਏ ਗਵਾਂਢੀ ਵੀ ਕੋਈ ਗੱਲ ਨਹੀਂ, ਅੱਜ ਸਿੱਧਰਦੀ ਆ, ਕੱਲ੍ਹ ਸਿੱਧਰਦੀ ਆ, ਪਰ ਉਹ ਸਿੱਧਰਨਾ ਤਾਂ ਕੀ ਤਾ ਉਹਨੇ, ਨੂੰਹ ਵੀ ਬੁੜੀ ਹੋਈ ਹੋਈ ਹੈ, ਸਿੱਧਰਨਾ ਤਾਂ ਉਹਨੇ ਕੀ ਤਾ, ਉਹਦੇ ਲੱਛਣ ਵੱਧਦੇ ਹੀ ਗਏ। ਗੁਆਂਢੀਆਂ ਨੇ ਫਿਰ ਕੀ ਕਰਿਆ, ਜਾਂ ਗੁਆਂਢੀਆਂ ਦੀ ਬਰਦਾਸ਼ਤਗੀ ਤੋਂ ਬਾਹਰ ਹੋ ਗਈਆਂ ਗੱਲਾਂ, ਉਹਨਾਂ ਨੇ ਉਹਦੀ ਵੀਡੀਓ ਬਣਾ ਲਈ। ਵੀਡੀਓ ਬਣਾ ਕੇ ਸੋਸ਼ਲ ਮੀਡੀਆ ਤੇ ਪਾਤੀ। ਵੀਡੀਓ ਵਾਇਰਲ ਹੋ ਗਈ ਬਹੁਤ, ਪੱਤਰਕਾਰ ਆ ਗਏ। ਮੈਂ ਤਾਂ ਇਹ ਕਹੂੰਗੀ ਵੀ ਜਿਹਨੇ ਵੀਡੀਓ ਬਣਾਈ ਹੈ, ਬਹੁਤ ਪੁੰਨ ਦਾ ਕੰਮ ਕੀਤਾ ਹੈ। ਪੁੰਨ ਦਾ ਕੰਮ ਕਾਹਤੇ ਹੈ ਜੀ? ਦੇਖੋ, ਮੈਂ ਕਹਿੰਦੀ ਹਾਂ ਵੀ ਇਹੀ ਜਿਹੀ ਜਨਾਨੀ ਦਾ ਐਦਾਂ ਹੀ ਜਲੂਸ ਨਿਕਲਣਾ ਚਾਹੀਦਾ, ਜਿਹੜੀ ਰੱਬ ਨੂੰ ਢੱਬ ਦੱਸਦੀ ਹੋਵੇ। ਸਾਰੇ ਪਿੰਡ ਨੇ ਉਹਦੇ ਘਰ ਵਾਲੇ ਨੂੰ ਸਰਾਹਿਆ, ਕਹਿੰਦੇ ਵੀ ਇਹ ਬੰਦਾ ਬਹੁਤ ਸਾਊ ਹੈ, ਪਰ ਇਹ ਜਿਹੜੀ ਜਨਾਨੀ ਹੈ, ਜਦੋਂ ਇਹ ਕੰਮ ਤੇ ਚਲੇ ਜਾਂਦਾ, ਇਹਦੀ ਮਾਂ ਨਾਲ ਬਹੁਤ ਮਾੜਾ ਵਰਤਾਰਾ ਕਰਦੀ ਹੈ। ਪਰ ਮੈਂ ਇੱਥੇ ਸਾਊ ਬਾਰੇ ਵੀ ਕੁਛ ਕਹੂੰਗੀ, ਸਾਨੂੰ ਇੰਨੇ ਵੀ ਸਾਊ ਨਹੀਂ ਹੋਣਾ ਚਾਹੀਦਾ। ਮੈਂ ਵੀਰਾਂ ਨੂੰ ਕਹਿੰਦੀ ਹਾਂ ਵੀ ਤੁਹਾਨੂੰ ਇੰਨੇ ਵੀ ਸਾਊ ਨਹੀਂ ਹੋਣਾ ਚਾਹੀਦਾ ਬਈ ਤੁਹਾਡੀਆਂ ਘਰ ਦੀਆਂ ਤੁਹਾਡੇ ਮਾਂ-ਬਾਪਾਂ ਨੂੰ ਘੜੀਸੀ ਫਿਰਨ, ਠੀਕ ਹੈ? ਇੰਨਾ ਸਾਊ ਹੋਣਾ ਤਾਂ ਚੂੜੀਆਂ ਪਾਉਣ ਦੇ ਬਰਾਬਰ ਹੈ। ਸਾਡੇ ਮਾਂ-ਬਾਪ ਨੂੰ ਨਹੀਂ ਕੋਈ ਹੱਥ ਲਾ ਸਕਦਾ, ਦੁਨੀਆ ਭਾਵੇਂ ਉੱਧਰ ਦੀ ਉੱਧਰ ਹੋ ਜਾਵੇ। ਜਿਹੜੀ ਬਜ਼ੁਰਗ ਮਾਤਾ 80 ਸਾਲ ਦੀ ਏਜ ਹੈ, ਉਹ ਨਿਆਣੇ ਵਾਲੀ ਅਵਸਥਾ 'ਚ ਆ ਗਈ, ਜਿੱਥੇ ਉਹ ਕੁਛ ਵੀ ਕਰਨ ਜੋਗੀ ਨਹੀਂ, ਬਰਾਬਰੀ ਨਹੀਂ ਕਰਨ ਜੋਗੀ, ਉੱਠ ਕੇ ਭੱਜਣ ਜੋਗੀ ਨਹੀਂ। ਕਹਿੰਦੀ ਮੈਂ ਤਾਂ ਤਾਂ ਕੁੱਟਦੀ ਆ ਇਹਨੂੰ, ਟਾਇਲਟ ਵਾਲੇ ਹੱਥਾਂ ਦਾ ਨਹੀਂ ਪਤਾ ਲੱਗਦਾ ਵੀ ਹੱਥ ਵੀ ਧੋਣੇ ਆ। ਦੇਖੋ, ਜਿਵੇਂ ਅਸੀਂ 5-4 ਮਹੀਨੇ ਦੇ ਜਵਾਕ ਨੂੰ ਜਾਂ 6 ਮਹੀਨੇ ਦੇ ਜਵਾਕ ਨੂੰ ਅਸੀਂ ਸਾਂਭ ਕੇ ਰੱਖਦੇ ਹਾਂ, ਉਹ ਹਾਲ ਉਹ ਉਮਰ 'ਚ ਸਿਆਣੇ ਦਾ ਹੋ ਜਾਂਦਾ ਹੈ। ਉਹਨੂੰ ਹੱਥ ਵੀ ਦੱਸਣਾ ਪੈਂਦਾ ਵੀ ਧੋ ਲੈ।
ਜਿਹੜੇ ਉਹਦੇ ਦੋਨੋਂ ਮੁੰਡੇ ਆ ਮਾਤਾ ਦੇ ਪੋਤੇ, ਉਹ ਪਹਿਲਾਂ ਹੀ ਜੁਦੇ ਨੇ ਆਪਣੀ ਮਾਂ ਔਰ ਆਪਣੇ ਪਿਓ ਤੋਂ। ਮੈਂ ਤਾਂ ਇਹ ਕਹੂੰਗੀ ਵੀ ਉਹ ਜੁਦੇ ਵੀ ਤਾਂ ਹੀ ਆ, ਮਾਂ ਦੇ ਲੱਛਣ ਨਹੀਂ ਚੰਗੇ। ਜਿਹੜੀ ਮਾਂ ਇੰਨੇ ਸਾਲਾਂ 'ਚ ਆਪਣੀ ਸੱਸ ਦੀ ਨਹੀਂ ਬਣੀ, ਉਹ ਬਗਾਨੀਆਂ ਧੀਆਂ ਦੀ ਕਿੱਥੋਂ ਬਣ ਜੂ? ਪਰ ਉਸਨੇ, ਮਾਤਾ ਦੀ ਨੂੰਹ ਨੇ ਇਹ ਨਹੀਂ ਸੋਚਿਆ ਵੀ ਤੂੰ ਤਾਂ ਕੋਈ ਨਹੀਂ ਕੁੱਟਦੀ ਆਂ, ਮਾਰਦੀ ਆਂ, ਫਿਰ ਵੀ ਕਿਤੇ ਨਾ ਕਿਤੇ ਟੁੱਕ ਮੂੰਹ 'ਚ ਪਾਉਂਦੀ ਹੋਏਂਗੀ, ਤੇਰੀਆਂ ਤਾਂ ਪਹਿਲਾਂ ਹੀ ਜੁਦੀਆਂ ਨੇ, ਤੈਂ ਪਤਾ ਨਹੀਂ ਕਿਹੜੀ ਨਾਲੀਆਂ 'ਚ ਗਿਰ ਗਿਰ ਕੇ ਆਪਣੇ ਬੁਢਾਪਾ ਪੂਰਾ ਕਰਨਾ। ਦੇਖੋ ਜੀ, ਮੈਂ ਤਾਂ ਇਹ ਕਹਿੰਦੀ ਆ, ਇੱਥੇ ਆਂਢੀਆਂ ਗੁਆਂਢੀਆਂ ਨੂੰ ਵੀ ਚਾਹੀਦਾ ਇਹ ਪੁੰਨ ਦਾ ਕੰਮ ਕਰਨਾ, ਜਿਹੜਾ ਪੁੰਨ ਦਾ ਕੰਮ ਇੱਕ ਵੀਰ ਨੇ, ਕਿਸੇ ਨੇ, ਭੈਣ ਨੇ ਵੀਡੀਓ ਬਣਾ ਕੇ ਕੀਤਾ। ਜੇ ਕਦੇ ਵੀ ਕਿਸੇ ਦੇ ਤੁਹਾਡੇ ਆਸ ਗੁਆਂਢ 'ਚ ਇਹੋ ਜਿਹਾ ਕੰਮ ਹੁੰਦਾ ਹੈ, ਮੈਂ ਤਾਂ ਕਹਿੰਦੀ ਇਹੀ ਜਿਹੀ ਜਨਾਨੀ ਦਾ ਜਿੰਨਾ ਜਲੂਸ ਕੱਢੋ ਤੁਸੀਂ ਉਨਾ ਥੋੜ੍ਹਾ ਹੈ। ਇਹ ਨਹੀਂ ਪਤਾ ਲੱਗਦਾ ਜਦੋਂ ਹੁਣ ਇਹ ਵੀਡੀਓ ਚੱਲਦੀ ਹੈ, ਹੋਰ ਵੀ 10 ਨੂੰ ਕੰਨ ਹੋਣੇ ਨੇ, ਠੀਕ ਹੈ। ਸਾਨੂੰ ਇਹ ਨਹੀਂ ਪਤਾ ਹੁੰਦਾ ਵੀ ਆਉਣੇ ਵਾਲਾ ਸਮਾਂ ਸਾਡਾ ਕਿਹੋ ਜਿਹਾ। ਅਸੀਂ ਅੱਜ ਨੂੰਹਾਂ ਹੈ, ਕੱਲ੍ਹ ਨੂੰ ਅਸੀਂ ਸੱਸਾਂ ਵੀ ਬਣਨਾ ਹੈ। ਅੱਜ ਅਸੀਂ ਮੁਟਿਆਰਾਂ ਹੈ, ਕੱਲ੍ਹ ਨੂੰ ਅਸੀਂ ਬੁਢਾਪੇ 'ਚ ਵੀ ਜਾਣਾ ਹੈ। ਦੇਖੋ ਜੀ, ਗਲਤੀ ਜਵਾਕ ਤੋਂ ਆਪਾਂ ਮੰਨ ਸਕਦੇ ਹਾਂ ਵੀ ਜਵਾਕ ਤੋਂ, ਜਿਹੜਾ ਜਵਾਕ ਨਿਆਣਾ ਹੈ ਉਹ ਤੋਂ ਗਲਤੀ ਹੋ ਗਈ। ਜਿਹੜਾ ਬੰਦਾ ਆਪ ਬਜ਼ੁਰਗ ਅਵਸਥਾ 'ਚ ਆ ਗਿਆ, 60 ਤੋਂ 65 ਸਾਲ ਦੀ ਉਮਰ ਹੋ ਗਈ, ਉਹ ਤੋਂ ਗਲਤੀ ਨਹੀਂ ਹੋ ਸਕਦੀ। ਉਹ ਜੇ ਕਰੂਗਾ, ਜਾਣ ਬੁੱਝ ਕੇ ਕਰੂਗਾ, ਠੀਕ ਹੈ ਜੀ। ਬੰਦੇ ਨੂੰ ਫੇਰ ਵੀ ਸਾਰਾ ਪਿੰਡ ਸਰਾਹੁੰਦਾ ਹੈ ਵੀ ਨਹੀਂ, ਇਹ ਤਾਂ ਵਿਚਾਰਾ ਸਾਊ ਹੈ, ਇਹ ਕੰਮ ਤੇ ਚਲੇ ਜਾਂਦਾ ਹੈ। ਦੇਖੋ ਜੀ, ਬੇਸ਼ੱਕ ਦੀ ਉਹ ਭਾਈ ਕੰਮ ਤੇ ਜਾਂਦਾ ਹੈ, ਪਰ ਆਪਣੀ ਜਨਾਨੀ ਦੇ ਲੱਛਣਾਂ ਦਾ ਬੰਦੇ ਨੂੰ ਪਤਾ ਹੁੰਦਾ ਹੈ ਬਈ ਮੇਰੀ ਹੈ ਨਾ ਜਿਹੜੀ, ਇੰਨੀਆਂ ਕੁ ਕਰਤੂਤਾਂ ਦੀ ਮਾਲਕ ਹੈ। ਇੰਨੇ ਸਾਊ ਬਣ ਕੇ ਵੀ ਰਹਿਣ ਦੀ ਲੋੜ ਨਹੀਂ ਹੈਗੀ ਵੀ ਜਨਾਨੀ ਸਿਰ 'ਚ ਗਲੀਆਂ ਕਰਨ ਲੱਗ ਜਵੇ। ਇੰਨਾ ਜ਼ਬਰਦਸਤੀ ਵੀ ਕਰਨ ਦੀ ਲੋੜ ਨਹੀਂ, ਲੜਾਈ ਝਗੜਾ ਵੀ ਜਨਾਨੀ ਨਾਲ ਕਰਨ ਦੀ ਲੋੜ ਨਹੀਂ ਵੀ ਜਨਾਨੀ ਮਾੜੀ ਬਣਨ ਤੇ ਮਜਬੂਰ ਹੋ ਜਵੇ, ਠੀਕ ਹੈ। ਹੁਣ ਜੇ ਉਹ ਸਾਊ ਹੈ, ਉਹਦਾ ਸਾਊ ਦਾ ਹੀ ਫਾਇਦਾ ਚੱਕਦੀ ਆ ਉਹ। ਉਹਨੂੰ ਆਏਂ ਹੈ ਵੀ ਮੈਨੂੰ ਕਿਹੜਾ ਕੁਛ ਕਹਿਣਾ ਹੈ। ਖਬਰਾਂ ਜਿਹੜੀ ਮਾਂ ਤੇ ਹੱਥ ਚੱਕ ਸਕਦੀ ਹੈ, ਕੁੱਟ ਸਕਦੀ ਹੈ, ਉਹਨੂੰ ਵੀ ਡਰਾ ਕੇ ਰੱਖਦੀ ਹੋਊ। ਉਹਨੂੰ ਆਏਂ ਆ ਮੇਰਾ ਸੰਝ ਸਵੇਰ ਰੋਟੀ ਦਾ ਮਸਲਾ ਹੈ। ਦੇਖੋ, ਮੈਂ ਇਹੀਆਂ ਜਿਹੀਆਂ ਜਨਾਨੀਆਂ ਨੂੰ ਰਿਕੁਐਸਟ ਕਰਦੀ ਹਾਂ, ਆਪਣੇ ਆਉਣੇ ਵਾਲੇ ਸਮੇਂ ਤੋਂ ਡਰੋ। ਜੇ ਅਸੀਂ ਮਾਪਿਆਂ ਨਾਲ ਮਾੜਾ ਵਰਤਾਰਾ ਕਰਾਂਗੇ ਨਾ, ਮਾਪਿਆਂ ਨਾਲ ਮਾੜਾ ਸਲੂਕ ਕਰਾਂਗੇ, ਆਉਣੇ ਵਾਲਾ ਸਮਾਂ ਸਾਡਾ ਵੀ ਚੰਗਾ ਨਹੀਂ ਹੈਗਾ। ਦੇਖੋ, ਕਹਿੰਦੇ ਲੜਾਈ ਕਾਹਦੀ ਆ? ਪੈਸੇ ਦੀ। ਜਦੋਂ ਤੋਂ ਮਾਤਾ ਦੀ ਪੈਨਸ਼ਨ ਆਉਣੀ ਆ, ਉਹਦੀ ਤਾਂ ਪੈਨਸ਼ਨ 1500 ਹੈ ਵਿਚਾਰੀ ਦੀ, ਆ ਬੁਢਾਪਾ ਪੈਨਸ਼ਨ ਹੋਣੀ ਆ ਲੱਗੀ ਹੋਈ। ਜਦ ਤਾਂ ਉਹਦੀ ਪੈਨਸ਼ਨ ਆਉਣੀ ਆ ਤਾਂ ਤਾਂ 4 ਕੁ ਦਿਨ ਪਹਿਲਾਂ ਚੰਗੇ ਹੋ ਜਾਣਾ। ਜਦੋਂ ਉਹਦੀ ਪੈਨਸ਼ਨ ਚੱਕ ਕੇ ਆਪਣੇ ਹੱਥ 'ਚ ਫੜ ਲਈ, ਮਾਤਾ ਦਾ ਫੇਰ ਕੁਟਾਪਾ ਸ਼ੁਰੂ। ਬਾਈ ਜੀ, 15-15, 20-20, 25-25 ਹਜ਼ਾਰ ਰੁਪਈਏ ਪੈਨਸ਼ਨ ਵਾਲੇ ਵੀ ਰੋਂਦੇ ਦੇਖੇ ਆ ਖੂਨ ਦੇ ਹੰਝੂ, ਚੰਗੇ ਚੰਗੇ ਘਰਾਂ ਦੇ।
ਜਿੱਥੇ ਬੜੀਆਂ ਢੁੱਠਾਂ ਵਾਲੇ ਆ। ਜਦ ਸਾਡਾ ਬਜ਼ੁਰਗ ਪੈਨਸ਼ਨ ਲੈਂਦਾ ਹੈ, ਉਹਦੇ ਵਿੱਚ ਉਹ ਕੱਪੜਾ ਸਵਾਵੇ, ਭਾਵੇਂ ਜੁੱਤੀ ਲਵੇ, ਭਾਵੇਂ ਕੋਈ ਵੀ ਚੀਜ਼ ਲਵੇ, ਭਾਵੇਂ ਉਹ ਆਪਣੇ ਧੀਆਂ ਦੇ ਹੱਥ ਤੇ ਧਰੇ, ਆਈਆਂ ਗਈਆਂ ਦੇ ਦਸਾਂ ਵੀਹਾਂ, ਅਸੀਂ ਕਹਿਣ ਦੇ ਹੱਕਦਾਰ ਨਹੀਂ ਹੈਗੇ। ਅਸੀਂ ਨੂੰਹਾਂ ਜਿਹੜੀਆਂ, ਅਸੀਂ ਕਹਿਣ ਦੇ ਹੱਕਦਾਰ ਨਹੀਂ, ਕਿਉਂਕਿ ਉਹ ਉਹਨਾਂ ਦੀ ਪੂੰਜੀ ਹੁੰਦੀ ਹੈ। ਉਹਨਾਂ ਦੇ ਆਦਮੀ ਕਿਸੇ ਨੌਕਰੀ ਤੇ ਹੁੰਦੇ ਆ, ਡੈਥ ਹੋ ਜਾਂਦੀ ਹੈ, ਪੈਨਸ਼ਨ ਜਨਾਨੀ ਨੂੰ ਲੱਗ ਜਾਂਦੀ ਹੈ, ਉਹ ਉਹਨਾਂ ਦੀ ਆਪਣੀ ਆਪਣੀ ਪ੍ਰਾਪਰਟੀ ਹੁੰਦੀ ਹੈ, ਉਹਦੇ ਪਰ ਨੂੰਹਾਂ ਦਾ ਮੁੰਡਿਆਂ ਦਾ ਕੋਈ ਹੱਕ ਨਹੀਂ। ਠੀਕ ਹੈ? ਇਹੋ ਜਿਹੇ 20-20, 25-25 ਹਜ਼ਾਰ ਰੁਪਈਏ ਪੈਨਸ਼ਨ ਵਾਲੇ ਬੂਟਾਂ ਦੀਆਂ ਜੋੜੀਆਂ ਨੂੰ ਵੀ ਤਰਸਦੇ ਦੇਖੇ ਨੇ। ਮੈਂ ਹੈਰਾਨ ਆ ਬਈ ਸਭ ਕੁਝ ਖਤਮ ਹੋ ਗਿਆ, ਸਿਰਫ ਪੈਸੇ ਦਾ ਰਿਸ਼ਤਾ ਰਹਿ ਗਿਆ, ਪੈਸੇ ਦਾ। ਯਾਰ ਅਸੀਂ ਇਨਸਾਨ ਆ, ਅਸੀਂ ਆਪਣੇ ਮਾਪਿਆਂ ਨਾਲ ਇਹੋ ਜਿਹਾ ਸਲੂਕ ਕਰਨ ਲੱਗ ਗਏ, ਅਸੀਂ ਕਿਹਦੇ ਹੋ ਸਕਦੇ ਹਾਂ? ਕਿਸੇ ਦੇ ਵੀ ਨਹੀਂ ਹੋ ਸਕਦੇ ਇਸ ਜਹਾਨ 'ਚ। ਔਲਾਦ ਨਾਲ ਸਾਡਾ ਰਿਸ਼ਤਾ ਬਾਅਦ ਚੋਂ ਜੁੜਿਆ ਹੈ। ਪਹਿਲਾਂ ਇੱਕ ਨੂੰਹ ਦਾ ਸੱਸ ਨਾਲ ਜੁੜਦਾ ਰਿਸ਼ਤਾ, ਸਹੁਰੇ ਨਾਲ ਜੁੜਦਾ ਰਿਸ਼ਤਾ, ਉਹ ਸਾਡੇ ਮਾਪੇ ਬਣਦੇ ਨੇ। ਔਲਾਦ ਕਿਤੇ ਜਾ ਕੇ ਬਾਅਦ ਚੋਂ ਪੈਦਾ ਹੁੰਦੀ ਹੈ। ਅਸੀਂ ਇੱਥੇ, ਅਸੀਂ ਨੂੰਹਾਂ ਇਹ ਸਮਝ ਲੈਂਦੀਆਂ ਵੀ ਨਹੀਂ, ਇਹ ਮੁੰਡੇ ਦੇ ਮਾਂ-ਬਾਪ ਨੇ। ਅਸੀਂ ਮੁੰਡੇ ਤੋਂ ਧੱਕੇ ਨਾਲ ਆਪਣੇ ਮਾਂ-ਬਾਪਾਂ ਦਾ ਸਤਿਕਾਰ ਕਰਾਉਂਦੀਆਂ ਵੀ ਤੂੰ ਮੇਰਿਆਂ ਦਾ ਸਤਿਕਾਰ ਕਰ। ਫਿਰ ਮੁੰਡੇ ਦੇ ਮਾਂ-ਬਾਪਾਂ ਦਾ ਸਤਿਕਾਰ ਕਾਹਤੇ ਨਹੀਂ? ਇੱਕ ਉਹੀ ਵੀਡੀਓ ਦੀ ਗੱਲ ਨਹੀਂ ਹੈਗੀ, ਬਹੁਤ ਘਰਾਂ 'ਚ ਇਹ ਕੁਛ ਚੱਲਦਾ, ਬਹੁਤ ਘਰਾਂ 'ਚ। ਨੂੰਹਾਂ ਇਹ ਕਹਿੰਦੀਆਂ ਨੇ ਵੀ ਅਸੀਂ ਆ ਗਈਆਂ, ਬਸ ਹੁਣ ਜਿਹੜੀ ਸੱਸ ਹੈ ਨਾ, ਉਹਨੂੰ ਇੱਕ ਖੂੰਜੇ 'ਚ ਬੁੱਤ ਬਣਾ ਕੇ ਖੜ੍ਹਾ ਦਈਏ, ਰੋਜ਼ ਲੀਰ ਮਾਰੀਏ ਉਹਦੇ ਤੇ, ਨਾ ਉਹ ਸਾਨੂੰ ਬੋਲੇ, ਨਾ ਉਹ ਸਾਤੋਂ ਕੁਛ ਮੰਗੇ। ਕੋਈ ਨਹੀਂ ਭਾਈ, ਕਹਿੰਦੇ ਹੁੰਦੇ ਨੇ ਇਹੀ ਪਾਈਆਂ ਪਹਿਨ ਪਹਿਨ ਲਾਈਆਂ, ਆਈ ਵਾਰੀ। 15-18 ਸਾਲ ਐ, ਵਿਆਹ ਤੋਂ ਬਾਅਦ ਪਤਾ ਹੀ ਨਹੀਂ ਲੱਗਦਾ ਕਿੱਧਰ ਨੂੰ ਲੰਘ ਜਾਂਦੇ ਨੇ। ਜਦ ਅਸੀਂ ਸੱਸ ਵਾਲੀ ਅਵਸਥਾ 'ਚ ਪਹੁੰਚਣੇ ਵਾਲੇ ਹੋ ਜਾਂਦੇ ਹਾਂ, ਪਤਾ ਹੀ ਨਹੀਂ ਲੱਗਦਾ, ਐਂ ਲੱਗਦਾ ਜਿਵੇਂ ਕੱਲ੍ਹ ਵਿਆਹ ਹੋਇਆ ਹੁੰਦਾ। ਗੁਰਦੁਆਰਿਆਂ 'ਚ ਸਾਨੂੰ ਸੇਧ ਮਿਲਦੀ ਹੈ। ਗੁਰੂ ਘਰ ਅਸੀਂ ਮਨ ਨੂੰ, ਨਿਮਾਣੇ ਨੂੰ ਲੈ ਕੇ ਜਾਂਦੇ ਹਾਂ ਉੱਥੇ। ਅਸੀਂ ਉੱਥੇ ਉਹਦੇ ਦਰ 'ਤੇ ਭੀਖ ਮੰਗਣ ਜਾਂਦੇ ਹਾਂ। ਕਿਹਦੇ ਲਈ? ਆਪਣੇ ਹੀ ਧੀਆਂ ਪੁੱਤਾਂ ਲਈ। ਕਿਉਂ ਭਾਈ? ਜਿਹੜੀ ਤੇ ਅਸੀਂ ਹੱਥ ਚੱਕਦੇ ਹਾਂ, ਜਿਹੜੀ ਮਾਂ ਤੇ ਅਸੀਂ ਹੱਥ ਚੱਕਦੇ ਹਾਂ, ਉਹਨੇ ਸਾਡੇ ਲਈ ਨਹੀਂ ਕੁਛ ਮੰਗਿਆ ਹੋਣਾ ਪਰਮਾਤਮਾ ਤੋਂ ਕਦੇ। ਸਭ ਕੁਝ ਚੱਲਦਾ ਸਮਾਜ 'ਚ, ਠੱਗੀਆਂ ਮਾਰਨੀਆਂ, ਦੋ ਨੰਬਰ ਦੀਆਂ ਕਮਾਈਆਂ ਕਰਨੀਆਂ, ਮਾਂ ਬਾਪ ਕੁੱਟਣੇ ਆ, ਬਾਪ ਦਾੜ੍ਹੀ ਤੋਂ ਘੜੀਸ ਲਿਆ, ਮਾਂ ਗੁੱਤ ਤੋਂ ਘੜੀਸ ਲਈ। ਫਿਰ ਜਦ ਸਾਨੂੰ ਦਿਖਦਾ ਹੁਣ ਪਾਲਾ ਲੱਗਣ ਲੱਗ ਜਾਂਦਾ ਵੀ ਸਾਡਾ ਸਮਾਂ ਆ ਗਿਆ, ਫਿਰ ਅਸੀਂ ਗੁਰਦੁਆਰਿਆਂ ਨੂੰ ਘਸਾ ਘਸਾ ਸੁੱਟ ਦਿੰਦੇ ਹਾਂ। ਬਾਈ ਜੀ, ਜਿਹਾ ਜਿਹਾ ਬੀਜ ਬੀਜਿਆ, ਫਸਲ ਤਾਂ ਉਹ ਵੱਢਣੀ ਪੈਣੀ ਆ। ਤੁਸੀਂ ਮਾੜੇ ਬੀਜ ਬੋਏ ਆ, ਤੁਹਾਨੂੰ ਇਹ ਲੇਖੇ ਜੋਖੇ ਦੇਣੇ ਪੈਣੇ ਆ। ਜੇ ਤੁਸੀਂ ਕਹੋ ਗੁਰਦੁਆਰਿਆਂ 'ਚ ਜਾਣ ਨਾਲ ਭਾਵੇਂ ਪੁੱਠੇ ਲਮਕ ਜੋ, ਜਿੰਨਾ ਚਿਰ ਹਿਰਦਾ ਨਹੀਂ ਨਾ ਸਾਫ਼, ਤੁਹਾਡਾ ਕੁਛ ਨਹੀਂ ਬਣਨਾ। ਭੁੱਲ ਜਾਓ।
ਭੁੱਲ ਜਾਓ। ਹਾਂ, ਅਗਲਾ ਜਨਮ ਸੁਧਾਰ ਲਓਗੇ ਤੁਸੀਂ, ਪਰ ਜਿਹੜੇ ਉਰੇ ਕਰੇ ਆ ਇਹ ਭੁਗਤ ਕੇ ਜਾਣੇ ਪੈਣੇ ਆ, ਜਾਂ ਤੁਹਾਨੂੰ ਜਾਂ ਤੁਹਾਡੀ ਔਲਾਦ ਨੂੰ। ਇਹ ਸੱਚਾਈ ਹੈ। ਲੋਕਾਂ ਦੀਆਂ ਗੱਲਾਂ ਸੁਣ ਕੇ ਗੁੰਮਰਾਹ ਨਾ ਹੋਇਆ ਕਰੋ ਵੀ ਗੁਰਦੁਆਰੇ ਜਾਣ ਨਾਲ ਪਾਪ ਮਿਟ ਜਾਂਦੇ ਨੇ। ਨਹੀਂ ਮਿਟਦੇ, ਨਹੀਂ ਮਿਟਦੇ। ਅਸੀਂ ਵੀ ਜਾਂਦੇ ਹਾਂ, ਨਹੀਂ ਮਿਟਦੇ। ਲੇਖੇ ਜੋਖੇ, ਕਣ ਕਣ ਦਾ ਲੇਖਾ ਜੋਖਾ ਸਾਨੂੰ ਦੇਣਾ ਪੈਂਦਾ। ਅੱਛਾ, ਉਹਦਾ ਕੈਮਰਾ ਹਰ ਦਮ ਸਾਡੇ ਤੇ ਚੱਲਦਾ। ਬੰਦਾ ਸਾਨੂੰ ਕੋਈ ਦੇਖੇ ਨਾ ਦੇਖੇ, ਉਹ ਹਰ ਦਮ ਸਾਨੂੰ ਦੇਖਦਾ, ਸੁੱਤੇ ਪਿਆਂ ਨੂੰ ਵੀ ਦੇਖਦਾ, ਜਾਗਦਿਆਂ ਨੂੰ ਵੀ ਦੇਖਦਾ, ਭਲਾ ਕਰਦਿਆਂ ਨੂੰ ਵੀ ਦੇਖਦਾ, ਪਾਪ ਕਰਦਿਆਂ ਨੂੰ ਵੀ ਦੇਖਦਾ। ਸੋ ਇਹੀ ਗੱਲਾਂ, ਆਪਣੇ ਬਜ਼ੁਰਗਾਂ ਦੀ ਇੱਜ਼ਤ ਕਰਿਆ ਕਰੋ। ਚੰਗੇ ਮਾੜੇ ਕੁਛ ਵੀ ਹੈ, ਪਰ ਉਹਨਾਂ ਨੇ ਆਪਣਾ ਪੁੱਤ ਪਾਲਿਆ ਹੈ, ਮਾਂ ਨੇ ਕਾਲਜੇ ਨਾਲ ਲਾ ਕੇ ਪੁੱਤ ਪਾਲਿਆ ਹੈ। ਬਹੂ ਆਉਂਦੀ ਸਾਰ ਮਾਂ 'ਚ ਕੀੜੇ ਕਿਉਂ ਪੈ ਜਾਂਦੇ ਨੇ? ਮੈਨੂੰ ਇਹ ਨਹੀਂ ਸਮਝ ਆਈ ਹੁਣ ਥਾਈਂ। ਨਾਲੇ ਤੁਹਾਡੇ ਮੂਹਰੇ ਔਲਾਦ ਹੁੰਦੀ ਹੈ, ਤੁਹਾਨੂੰ ਫੇਰ ਵੀ ਮਾਂ ਦੇ ਦਿਲ ਦਾ ਅਹਿਸਾਸ ਨਹੀਂ, ਮਾਂ ਦੇ ਦਿਲ ਦਾ ਅਹਿਸਾਸ ਨਹੀਂ ਇੱਕ ਮਾਂ ਹੋ ਕੇ। ਅਸੀਂ ਔਰਤਾਂ ਹੀ ਔਰਤਾਂ ਦੀਆਂ ਦੁਸ਼ਮਣ ਹੈ। ਫਰਕ ਇੰਨਾ ਹੈ, ਤੁਸੀਂ ਮੁਟਿਆਰਾਂ, ਮਾਂ ਬੁੜੀ ਹੋ ਗਈ, ਬਸ ਇੰਨਾ ਹੀ ਫਰਕ ਹੈ। ਚੱਲਦੀ ਆ ਹਲਟ ਦੀ ਟਿੰਡ, ਉਹਦੀ ਆ ਗਈ ਵਾਰੀ, ਤੇਰੀ ਆ ਜਾਣੀ ਆ ਭਾਈ। ਬਹੁਤ ਗਲਤੀ ਕਰੀ ਆ ਉਸ ਜਨਾਨੀ ਨੇ ਮਾਂ ਤੇ ਹੱਥ ਚੱਕ ਕੇ, ਥੂ ਥੂ ਹੋ ਗਈ ਜਿੱਥੇ ਜਿੱਥੇ ਵੀਡੀਓ ਫੈਲੀ ਆ। ਭਰਾਵੋ, ਸਾਊ ਰਹੋ ਜ਼ਰੂਰ, ਔਰਤ ਵੀ ਤੁਹਾਡੀ ਜੀਵਨ ਸਾਥਣ ਹੈ, ਸਾਊ ਰਹੋ, ਪਰ ਇੰਨੇ ਸਾਊ ਨਾ ਰਹੋ ਵੀ ਅਸੀਂ ਤੁਹਾਡੀਆਂ ਮਾਵਾਂ ਦੇ ਸਿਰ ਪਾੜ ਦਈਏ। ਅਸੀਂ ਤਾਂ ਧੀਆਂ ਭੈਣਾਂ ਦੇ ਮੂਹਰੇ ਨਹੀਂ ਬੋਲ ਸਕਦੀਆਂ, ਸਿਰ ਪਾੜ ਦੇਣ ਸਾਡੇ ਵਾਲੇ ਤਾਂ। ਬਚੋ ਇਹਨਾਂ ਕੰਮਾਂ ਤੋਂ। ਸਾਡਾ ਮਨ ਕਿਸੇ ਨਾ ਕਿਸੇ ਭੈ ਥੱਲੇ ਜ਼ਰੂਰ ਚਾਹੀਦਾ, ਕਿਉਂਕਿ ਮਨ ਕੁੱਤਾ ਹੈ। ਜੇ ਇਹਦੀ ਲਗਾਮ ਖੁੱਲ੍ਹੀ ਛੱਡ ਦੇ ਨਾ, ਇਹ ਭੱਜਿਆ ਫਿਰਦਾ ਹੈ, ਕਦੇ ਉਹ ਦਰ ਤੇ, ਕਦੇ ਉਹ ਦਰ ਤੇ। ਸਾਨੂੰ ਆਦਮੀਆਂ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ, ਸਾਨੂੰ ਜਵਾਨ ਪੁੱਤ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ, ਸਾਨੂੰ ਉਸ ਪਰਮਾਤਮਾ ਦਾ ਡਰ ਹੋਣਾ ਬਹੁਤ ਜ਼ਰੂਰੀ ਹੈ। ਮੈਂ ਕਹਿੰਦੀ ਹਾਂ ਫਿੱਟ ਲਾਹਨਤ ਇਹੋ ਜਿਹੇ ਪੁੱਤਾਂ ਦੀ ਜਿਹੜੇ ਤੀਵੀਆਂ ਮਗਰ ਲੱਗ ਕੇ ਮਾਂ-ਬਾਪ ਨੂੰ ਬਾਹੋਂ ਫੜ ਕੇ ਬਾਹਰ ਕੱਢ ਦੇਣ। ਫਿੱਟ ਲਾਹਨਤ ਹੈ, ਫਿੱਟ ਲਾਹਨਤ ਉਹਨਾਂ ਦੀ ਆਦਮੀ ਹੋਣ ਤੇ ਫਿੱਟ ਲਾਹਨਤ ਹੈ। ਫਿਰ ਬੁੜੇ ਹੋ ਕੇ ਕਿਰਪਾਨਾਂ ਪਾ ਲੈਣਗੇ। ਜਿਹਦੀ ਗੱਲ ਹੈ ਉਹਦੀ ਉਹਨੂੰ ਕਿਹਾ ਕਰੋ, ਮਾਂ ਦੀ ਹੈ ਮਾਂ ਨੂੰ ਕਹੋ, ਬਿਠਾ ਲਓ ਮੂੰਹ ਤੇ, ਅੰਦਰ ਵੜ ਕੇ ਚੌਂ ਚੌਂ ਨਾ ਕਰਿਆ ਕਰੋ। ਪਤਾ ਨਹੀਂ ਤੀਵੀਆਂ ਤੋਂ ਡਰਦੇ ਹੋ, ਪਤਾ ਨਹੀਂ ਸਮਾਜ ਤੋਂ ਡਰਦੇ ਹੋ, ਕਿਸੇ ਤੋਂ ਡਰਨ ਦੀ ਲੋੜ ਨਹੀਂ। ਓਪਨਲੀ ਜੀਉਂਗੇ ਨਾ ਘਰ 'ਚ, ਵਧੀਆ ਰਹੋਗੇ। ਮਾਂ ਦੀ ਕੋਈ ਵੱਧ ਘੱਟ ਗੱਲ ਜਨਾਨੀ ਤੁਹਾਡੇ ਕੰਨ 'ਚ ਫੂਕਾਂ ਮਾਰਦੀ ਹੈ ਰੋਜ਼ ਰੋਜ਼ ਦੀ ਚੱਕ ਤੁਹਾਨੂੰ ਇੱਕ ਰਿਸ਼ਤੇ ਤੋਂ ਦੂਰ ਕਰ ਦਿੰਦੀ ਹੈ, ਪਰ ਤੁਹਾਡੀ ਐਡੀ ਹਿੰਮਤ ਨਹੀਂ ਹੈਗੀ ਆਦਮੀਆਂ ਦੀ ਵੀ ਤੁਸੀਂ ਦੋਹਾਂ ਧਿਰਾਂ ਨੂੰ, ਤਿੰਨਾਂ ਧਿਰਾਂ ਨੂੰ, ਵਿੱਚੇ ਬਾਪ ਨੂੰ ਬਿਠਾ ਲਓ, ਵਿੱਚੇ ਮਾਂ ਨੂੰ ਬਿਠਾ ਲਓ, ਵਿੱਚੇ ਜਨਾਨੀ ਨੂੰ ਬਿਠਾ ਲਓ, ਰੋਜ਼ ਦਾ ਸਿਆਪਾ ਨਿਬੇੜ ਦੋ ਤੁਸੀਂ। ਗੱਲ ਹੁੰਦੀ ਹੈ ਮੂੰਹੋਂ ਤੂਹੀ ਦੀ।
ਠੀਕ ਹੈ, ਮੈਂ ਇਹ ਨਹੀਂ ਕਹਿੰਦੀ ਵੀ ਤੁਸੀਂ ਜਨਾਨੀਆਂ ਦੇ ਖਿਲਾਫ ਇਕੱਲੀਆਂ ਦੇ ਜਾਓ, ਮਾਂ ਵੀ ਗਲਤ ਹੋ ਸਕਦੀ ਹੈ, ਬਾਪ ਵੀ ਗਲਤ ਹੋ ਸਕਦਾ ਹੈ। ਮੂੰਹੋਂ ਤੁਸੀਂ ਗੱਲ ਕਰੋ ਜਿਹੜੀ ਕਰਨੀ ਹੈ, ਪਰ ਬਜ਼ੁਰਗਾਂ ਤੇ ਹੱਥ ਚੱਕਣਾ ਨਹੀਂ ਬਣਦਾ। ਭਾਵੇਂ ਮਾਂ-ਬਾਪ ਸਾਡੇ ਸਾਰੇ ਜਹਾਨ ਦੇ ਮਾੜੇ ਨੇ, ਪਰ ਹੱਥ ਚੱਕਣਾ ਨਹੀਂ ਬਣਦਾ। ਸਾਡੇ ਕੋਲ ਜ਼ਬਾਨ ਹੈਗੀ ਹੈ, ਗੱਲ ਜਿਹੜੀ ਹੈਗੀ ਹੈ ਕਰੋ ਬਹਿ ਕੇ। ਹੁਣ ਫੂਸ ਉੜ ਗਏ ਉਹ ਘਰ ਦੇ, ਕਦ ਇੱਜ਼ਤ ਬਣਨੀ ਹੈ? ਕਦੇ ਵੀ ਨਹੀਂ ਬਣਨੀ। ਉਹੀ ਗੱਲਾਂ ਹੈ, ਲਾਲਚ ਥੱਲੇ ਨਾ ਜੀਆ ਕਰੋ। ਠੀਕ ਹੈ ਜੀ, ਸਭ ਨੇ ਇਹ ਅਵਸਥਾ ਚ ਨੂੰ ਲੰਘਣਾ ਹੈ, ਪਰਮਾਤਮਾ ਤੋਂ ਡਰਿਆ ਕਰੋ। ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਮੈਂ ਹਰ ਇੱਕ ਵੀਡੀਓ 'ਚ ਕਹਿੰਦੀ ਆ, ਲਾਈਕ ਕਰਿਆ ਕਰੋ। ਸਾਡੇ ਬੋਲਦਿਆਂ ਕੋਲੋਂ ਕੋਈ ਵੱਧ ਘੱਟ ਗੱਲ ਬੋਲੀ ਗਈ ਹੋਵੇ ਤਾਂ ਜ਼ਰੂਰ ਮਾਫ ਕਰਿਓ। ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਕਮੈਂਟਾਂ 'ਚ ਬਹੁਤ ਕੁਝ ਪਤਾ ਲੱਗਦਾ ਹੈ। ਠੀਕ ਹੈ ਜੀ, ਜੋ ਵੀ ਹੈ ਕਮੈਂਟਾਂ 'ਚ ਦੱਸਿਆ ਕਰੋ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।